ਬਹੁਤ ਬਹੁਤ ਧੰਨਵਾਦ। ਅੱਜ ਇਸ ਇਤਿਹਾਸਕ ਮਾਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ, ਸਰੋਵਰ ਦੇ, ਪਾਰਕਿੰਗ ਦੇ, ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ, ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ ਰਿਹਾਇਸ਼ ਦਾ ਪ੍ਰਬੰਧ, ਬਹੁਤ ਸਾਰੇ ਪ੍ਰੋਜੈਕਟ ਨੇ। ਕੁੱਲ ਪਚੱਤਰ ਕਰੋੜ ਅੱਠ ਲੱਖ ਰੁਪਏ ਦਾ ਪ੍ਰੋਜੈਕਟ ਨੇ। Provision of clean water to temple tank, light and sound show near Sarovar, new building block, pathway and corridor, tree court and outer work, Sarovar Kund round with boundary wall and entry gate, fire safety works, corridor construction near Sarovar, sewerage infrastructure upgradation, lift in newly constructed building, renovation from mall entry gate to main bhavan. Total ਪਚੱਤਰ ਪੁਆਇੰਟ ਜ਼ੀਰੋ ਅੱਠ ਕਰੋੜ ਦਾ ਪ੍ਰੋਜੈਕਟ ਹੈ ਔਰ ਇਸ ਦੇ ਅੱਜ ਮਹਾਮਾਈ ਦਾ ਗੁਣਗਾਨ ਕਰਕੇ, ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਹਾਂ। ਡੇਲੀ ਦਸ ਹਜ਼ਾਰ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ ਚਾਲੀ ਹਜ਼ਾਰ ਤੱਕ ਪਹੁੰਚ ਜਾਂਦੀ ਹੈ ਤੇ ਜਿਹੜੇ ਮਹਾਮਾਈ ਦੇ ਪਵਿੱਤਰ ਦਿਨ ਨੇ, ਉਹਨਾਂ 'ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ। ਤੁਸੀਂ ਦੇਖਦੇ ਹੋ, ਤੁਸੀਂ ਲੋਕਲ ਹੋ ਕਿ ਮੇਨ ਸੜਕ ਤੋਂ ਇੱਕ ਛੋਟੀ ਜਿਹੀ ਐਂਟਰੀ ਸੀ, ਜਿਹੜਾ ਮੇਨ ਡੋਰ ਸੀ ਬੜੇ ਸਾਲਾਂ ਤੋਂ ਬੰਦ ਪਿਆ ਸੀ, ਸਰੋਵਰ ਜਿਹੜਾ ਉਹ ਸੁੱਕਾ ਪਿਆ ਸੀ। ਸੋ ਐਂਟਰੀ ਜਿਹੜੀ ਹੈ ਮੇਨ ਡੋਰ ਦੇ ਵਿੱਚ ਦੀ ਹੋਊਗੀ, ਤਿੰਨ ਸੌ ਕਾਰਾਂ ਦੀ ਪਾਰਕਿੰਗ ਵੀ ਹੋਊਗੀ, ਨਾਲ ਨਾਲ ਗ੍ਰੀਨਰੀ ਨੂੰ ਵੀ ਕਾਇਮ ਰੱਖਿਆ ਜਾਊਗਾ ਤੇ ਸਰੋਵਰ ਦੇ ਵਿੱਚ ਪਾਣੀ ਜਿਹੜਾ ਉਹਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਜਾਊਗਾ ਤੇ ਉਹਦੀ ਰੀਸਾਈਕਲਿੰਗ, ਤਾਂ ਕਿ ਪਾਣੀ ਗੰਦਾ ਨਾ ਹੋਵੇ। ਤਾਂ ਹੁਣ ਇਸ ਮੰਦਿਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ, ਸ਼ਾਂਤੀ ਵਾਲੇ ਪਾਸਿਓਂ ਆਵਾਂਗੇ। ਤੇ ਜਿੰਨੀ ਵੀ ਕਮੇਟੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ ਤੇ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਇੱਕ ਇੱਕ ਰੁਪਈਆ ਇੱਥੇ ਇਸ ਇਤਿਹਾਸਕ ਜਗ੍ਹਾ ਤੇ ਲਾਉਣ। ਬੰਗਾਲ ਤੋਂ ਲਿਆ ਕੇ ਇੱਥੇ ਜਿਹੜੀ ਜੋਤੀ ਹੈ ਮਹਾਮਾਈ ਦੀ, ਉਹ ਸਥਾਪਿਤ ਕੀਤੀ ਗਈ ਹੈ। ਨਾਰਥ ਇੰਡੀਆ, ਸੈਂਟਰਲ ਇੰਡੀਆ ਤੱਕ ਲੋਕ ਜਿਹੜੇ ਨੇ ਉਹ ਇਸ ਮੰਦਿਰ ਨੂੰ ਮੱਥਾ ਟੇਕਣ ਔਰ ਧਰਮਾਂ ਤੋਂ ਉੱਪਰ ਉੱਠ ਕੇ ਮੱਥਾ ਟੇਕਣ, ਸਾਰੇ ਧਰਮਾਂ ਦੇ ਲੋਕ ਇੱਥੇ ਮਹਾਮਾਈ ਦਾ ਗੁਣਗਾਨ ਕਰਨ, ਮੱਥਾ ਟੇਕਣ, ਆਸ਼ੀਰਵਾਦ ਲੈਣ ਆਉਂਦੇ ਨੇ। ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਆਮ ਆਦਮੀ ਕਲੀਨਿਕ ਦਾ ਵੀ ਅੱਜ ਉਦਘਾਟਨ ਹੋ ਗਿਆ, ਸ਼ੁਰੂ ਹੋ ਗਿਆ ਇਸੇ ਮੰਦਿਰ ਦੇ ਕੰਪਲੈਕਸ ਦੇ ਵਿੱਚ, ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ, ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰ ਦੀ ਰਾਜਧਾਨੀ ਕਿਹਾ ਜਾਂਦਾ ਹੈ ਸ਼ਹਿਰ ਨੂੰ, ਪੰਜਾਬ ਦੇ ਸੱਭਿਆਚਾਰ ਦੀ। ਸੋ ਇਸ ਇਤਿਹਾਸਕ ਮੰਦਿਰ ਦਾ ਬੜਾ ਵੱਡਾ ਯੋਗਦਾਨ ਹੈ ਕਿ ਬਹੁਤ ਸਾਰੇ, ਜਿਸ ਤਰ੍ਹਾਂ ਮੈਂ ਕਿਹਾ, ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ ਇਸ ਸ਼ਹਿਰ ਦੇ ਸੁੰਦਰੀਕਰਨ ਲਈ, ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ, ਜੋ ਵੀ ਸਾਡੇ ਵੱਲੋਂ ਹੋਊਗਾ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ। ਇਸ ਮੰਦਿਰ ਦੇ ਕਮੇਟੀ ਦੇ ਜਿਹੜੇ ਚੇਅਰਮੈਨ ਸੀਗੇ ਹਰਜਿੰਦਰ ਗੁਪਤਾ ਜੀ, ਉਹ ਹੁਣ ਮੈਂਬਰ ਰਾਜ ਸਭਾ ਬਣ ਚੁੱਕੇ ਨੇ। ਸੋ ਇਹ ਵੀ ਇਸ ਮਹਾਮਾਈ ਦੀ ਕਿਰਪਾ ਹੈ, ਉਹਨਾਂ ਦੀ ਜਿਹੜੀ ਸ਼ਰਧਾ ਧਰਮ ਪ੍ਰਤੀ, ਚਾਹੇ ਉਹ ਰਣੀਕੇ ਵਾਲਾ ਸ਼ਿਵਜੀ ਮੰਦਿਰ ਹੋਵੇ, ਚਾਹੇ ਕਾਲੀ ਮਾਤਾ ਦਾ ਮੰਦਿਰ ਹੋਵੇ, ਚਾਹੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਸਮਾਜਿਕ ਸੇਵਾ ਦਾ ਉਹ ਕਰਦੇ ਰਹਿੰਦੇ ਆ। ਸੋ ਨਾਲ ਨਾਲ ਜਿੰਨੀ ਵੀ ਮੰਦਿਰ ਦੀ ਕਮੇਟੀ ਹੈ, ਮੈਂ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਵੀ ਕਰਦਾ। ਮੇਅਰ ਸਾਹਿਬ ਖੜੇ ਨੇ, ਸਾਡੇ ਐਮਐਲਏ ਸਾਹਿਬਾਨ ਖੜੇ ਨੇ, ਮੰਤਰੀ ਸਾਹਿਬ ਖੜੇ ਨੇ, ਤੇ ਭਵਿੱਖ ਦੇ ਵਿੱਚ ਇਹਨੂੰ ਇੱਕ ਦੇਸ਼ ਦੇ ਵੱਡੇ ਜਿਹੜੇ ਤੀਰਥ ਸਥਾਨ ਨੇ ਉਹਨਾਂ ਦੇ ਵਿੱਚ ਜਿਹੜਾ ਇਹਦਾ ਨਾਮ ਆਵੇ। ਆਸ਼ੀਰਵਾਦ ਲੈਣ ਆਏ ਹਾਂ ਅਸੀਂ ਇੱਥੇ, ਆਪ ਆਸ਼ੀਰਵਾਦ ਨਹੀਂ ਦੇਣ ਆਏ ਜਾਂ ਕੋਈ, ਅਸੀਂ ਤਾਂ ਸਿਰਫ ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਆਏ ਹਾਂ। ਸਾਡਾ ਪਰਿਵਾਰ ਸਾਰਾ, ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ। ਮੈਂ ਇਸ ਸ਼ਹਿਰ ਦੇ ਵਿੱਚ ਛੇ ਸਾਲ ਇੱਥੇ ਰਿਹਾ ਮੈਂ, ਸੋ ਮੈਂ ਇਸ ਸ਼ਹਿਰ ਦੀ ਗਲੀ ਗਲੀ ਜਾਣਦਾ। ਬਹੁਤ ਸਾਰੇ ਮੇਰੇ ਦੋਸਤ ਮਿੱਤਰ ਵੀ ਇੱਥੇ ਰਹਿੰਦੇ ਨੇ, ਡਾਕਟਰ ਨੇ ਜਾਂ ਐਜੂਕੇਸ਼ਨ ਸਿਟੀ ਵੀ ਹੈ, ਹਰ ਕਿਸਮ ਦਾ ਕਾਲਜ ਹੈ, ਮੈਡੀਕਲ ਕਾਲਜ ਹੈ, ਫਿਜ਼ੀਕਲ ਐਜੂਕੇਸ਼ਨ ਦਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ, ਵਿਕਰਮ ਕਾਲਜ ਆਫ ਕਾਮਰਸ ਹੈ, ਮੋਦੀ ਕਾਲਜ ਹੈ, ਮਹਿੰਦਰਾ ਕਾਲਜ ਹੈ, ਇੱਥੇ ਐਨਆਈਐਸ ਹੈ, ਸਪੋਰਟਸ ਨਾਲ ਰਿਲੇਟਡ ਇਨਫਰਾਸਟ੍ਰਕਚਰ ਹੈ। ਸੋ ਇਸ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ, ਅਸੀਂ ਵਚਨਬੱਧ ਵੀ ਹਾਂ ਔਰ ਵਾਅਦੇ ਨਿਭਾਉਂਦੇ ਰਵਾਂਗੇ। ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ, ਜੋ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਕਿ ਉਹ ਦਿੱਲੀ ਦੇ ਦਸ ਸਾਲ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਦਾ ਸ਼ਿਲਾਨਿਆਸ ਵੀ ਕੀਤਾ। ਕੱਲ੍ਹ ਹੀ ਅਸੀਂ ਧੂਰੀ ਵਿਖੇ ਤੀਰਥ ਯਾਤਰਾ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਉਹਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਦਰਬਾਰ ਸਾਹਿਬ, ਜਲਿਆਂਵਾਲਾ ਬਾਗ, ਜਿਹਦੇ ਵਿੱਚ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਸਾਹਿਬ ਵਿਖੇ, ਵਾਹਗਾ ਬਾਰਡਰ ਪਾਰਟੀਸ਼ਨ ਮਿਊਜ਼ੀਅਮ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ ਸ਼ਹੀਦੀ ਪੁਰਬ ਤੇ, ਜਿਹਦੇ ਵਿੱਚ ਅੱਗੇ ਆਉਣ ਵਾਲੇ ਦਿਨਾਂ 'ਚ ਖਾਟੂ ਸ਼ਿਆਮ ਔਰ ਹਰਿਦੁਆਰ, ਵਾਰਾਣਸੀ ਔਰ ਜਿੰਨੇ ਵੀ ਇਤਿਹਾਸਕ ਜਗ੍ਹਾ ਜਿਹੜੀਆਂ, ਚਾਹੇ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ, ਉੱਥੇ ਵੀ ਅਸੀਂ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਨੇ ਆਪਣੇ ਬਜ਼ੁਰਗਾਂ ਦੇ। ਜਾਂ ਜਿਹੜੇ ਕੱਲ ਵੀ ਅਸੀਂ ਮਿਲੇ ਸੀਗੇ, ਬਹੁਤ ਸਾਰੇ ਬਜ਼ੁਰਗ ਇਦਾਂ ਦੇ ਸੀ ਜਿਹੜੇ ਕਹਿੰਦੇ ਸੀ ਬਹੁਤ ਸਾਲ ਹੋ ਗਏ, ਸਾਨੂੰ ਯਾਦ ਵੀ ਨਹੀਂ ਹੈਗਾ ਕਦੋਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ, ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ। ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ, ਸਮਾਜਿਕ ਮਜਬੂਰੀਆਂ, ਕੋਈ ਕਈ ਵਾਰੀ ਪਰਿਵਾਰਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ, ਉਹਨਾਂ ਦੀ ਸੇਵਾ ਸੰਭਾਲ ਵਾਲਾ। ਸੋ ਇਹ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਲ ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ 'ਚ ਜਿਹੜਾ ਗੁਰਪੁਰਬ ਆ ਰਿਹਾ ਹੈ, ਚੌਵੀ ਪੱਚੀ, ਤੇਈ ਚੌਵੀ ਪੱਚੀ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਪੁਰਬ ਆ ਰਿਹਾ ਹੈ ਸ਼ਹੀਦੀ ਦਾ। ਸੋ ਅਸੀਂ ਇਸ ਪਵਿੱਤਰ ਮਹੀਨੇ ਨੂੰ, ਜਿਹਨੂੰ ਕਾਰਤਿਕ ਵੀ ਕਿਹਾ ਜਾਂਦਾ, ਕੱਤਕ ਵੀ ਕਿਹਾ ਜਾਂਦਾ, ਪੰਜਾਬੀ 'ਚ ਕੱਤਾ ਕਹਿ ਦਿੰਦੇ ਆ, ਜਿਹਦੇ 'ਚ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ। ਇਹਦੇ ਵਿੱਚ ਦੀਵਾਲੀ, ਇਹਦੇ ਵਿੱਚ ਛਠ ਪੂਜਾ, ਭਈਆ ਦੂਜ, ਇਹਦੇ ਵਿੱਚ ਬਹੁਤ ਸਾਰੇ ਤਿਉਹਾਰ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ। ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਝ ਜਿਹਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇਹ ਪੁੰਨ ਦਾ ਜਿਹੜਾ ਦਸਵੰਧ ਹੈ ਉਹ ਕੱਢਿਆ ਗਿਆ। ਸੋ ਸਾਨੂੰ ਉਮੀਦ ਹੈ ਕਿ ਇੱਥੇ ਜਿਹੜਾ ਸ਼ਰਧਾਲੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਗਵਰਨਮੈਂਟ ਕਰ ਸਕਦੀ ਹੈ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸ਼ਰਧਾ ਆਪੋ ਆਪਣੀ, ਪੰਜ ਦਿਨ ਰਹਿਣ, ਦਸ ਦਿਨ ਰਹਿਣ, ਉਸੇ ਦਿਨ ਮੱਥਾ ਟੇਕ ਕੇ ਜਾਣ ਵਾਲੇ ਵੀ ਹੁੰਦੇ ਨੇ, ਸ਼ਰਧਾ ਉਹਨਾਂ ਦੀ ਹੈ, ਪਰ ਸਾਡੇ ਵੱਲੋਂ ਉਹਨਾਂ ਦੀ ਮੇਜ਼ਬਾਨੀ 'ਚ ਹਸਪਿਟੈਲਿਟੀ 'ਚ ਕੋਈ ਕਮੀ ਨਹੀਂ ਰਹੂਗੀ, ਰਹਿਣੀ ਵੀ ਨਹੀਂ ਚਾਹੀਦੀ, ਉਹ ਜਾ ਕੇ ਗੱਲਾਂ ਕਰਨ। ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ, ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗੀਨਾ, ਆਉਣ ਲੋਕ ਇੱਕ ਦਿਨ ਲਈ, ਰਹਿੰਦੇ ਸਵਾ ਮਹੀਨਾ। ਸੋ ਇੱਥੇ ਬਾਗਾਂ ਦਾ ਸ਼ਹਿਰ ਹੈ ਔਰ ਰਿਆਸਤੀ ਸ਼ਹਿਰ ਹੈ, ਤੋ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਹੈ, ਉਹ ਵੀ ਪੂਰਾ ਕਰਦੇ ਰਹਾਂਗੇ। ਮੈਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਤਜਰਬੇ ਦਿੱਲੀ ਦੇ, ਔਰ ਇਸ ਮੰਦਿਰ ਦੇ ਵਿੱਚ ਵੀ ਸਾਡਾ ਚੌਥਾ ਪੰਜਵਾਂ ਚੱਕਰ ਹੈ, ਕੱਲੇ ਕੱਲੇ ਗੇਟ ਨੂੰ, ਕੱਲੇ ਕੱਲੇ ਪੱਥਰ ਨੂੰ ਤੇ ਕੱਲੇ ਕੱਲੇ ਦਰਖਤ ਨੂੰ ਜਾਣਦੇ ਆ। ਸੋ ਮੈਂ ਕੇਜਰੀਵਾਲ ਸਾਹਿਬ ਨੂੰ।